ਸਰਬ ਵੱਲੋਂ ਜਿਹੜੀ ਯੁੱਧ ਨਸ਼ੇ ਵਿਰੁੱਧ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹ ਬਹੁਤ ਵੱਡਾ ਇੱਕ ਜਿਹੜਾ ਇੰਟਰਨੈਸ਼ਨਲ ਡਰੱਗ ਕਾਰਟਲ ਆਪਾਂ ਕਹਿ ਸਕਦੇ ਜਿਹੜਾ ਨਵ ਭੁੱਲਰ ਕਿਉਂਕਿ ਵਜ਼ੀਰ ਭੁੱਲਰ ਥਾਣਾ ਬਿਆਸ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਹਾਲ ਹੀ ਪਤਾ ਲੱਗਿਆ ਕਿ ਉਹ ਟਰਕੀ ਤੋਂ ਆਪਰੇਟ ਕਰ ਰਿਹਾ ਔਰ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਆਂ ਡਰੱਗ ਟ੍ਰੇਡ ਦੀ ਉਹਦਾ ਨੈਟਵਰਕ ਸਮੈਸ਼ ਕੀਤਾ ਗਿਆ ਇਦੇ ਚ ਤਿੰਨ ਨੋਟੋਰੀਅਸ ਮਗਲਰ ਜਿਹੜੇ ਉਹ ਗ੍ਰਿਫਤਾਰ ਹੋਏ ਆ ਵਿੱਚ ਹਵਾਲਾ ਦਾ ਵੀ ਬਹੁਤ ਵੱਡਾ ਇੱਕ ਨੈਟਵਰਕ ਤੇ ਜਿਹੜਾ ਇਹਨਾਂ ਦਾ ਸਿੰਡੀਕੇਟ ਚੱਲ ਰਿਹਾ ਸੀ ਉਹ ਵੀ ਸਮੈਸ਼ ਕੀਤਾ ਗਿਆ ਇਹਦੇ ਚ ਟੋਟਲ ਜਿਹੜੀ ਰਿਕਵਰੀ ਹੈ ਉਹ 84 ਲੱਖ 2 .2 84.2 ਲੱਖ ਦੀ ਕੈਸ਼ ਹੈ ਤੇ ਜਿਹੜਾ 22 ਲੱਖ ਰੁਪਇਆ ਜਿਹੜਾ ਬੈਂਕ ਦੇ ਵਿੱਚ ਇਹਨਾਂ ਦਾ ਹਵਾਲਾ ਮਨੀ ਸੀ ਉਹ ਫ੍ਰੀਜ਼ ਕਰਾਈ ਗਈ ਹੈ ਬੈਂਕ ਅਕਾਊਂਟ 'ਚ ਇਹ ਤੋਂ ਇਲਾਵਾ ਇੱਕ ਨੋਟ गिनਨ ਵਾਲੀ ਮਸ਼ੀਨ ਔਰ ਪਲੱਸ ਸਵਿਫਟ ਡਿਜ਼ਾਇਰ ਗੱਡੀ ਹੈ ਇਹ ਤਿੰਨੋਂ ਜਿਹੜੇ ਮੁਲਜ਼ਮ ਨੇ ਗੁਰਦੀਪ ਜਿਹੜਾ ਲੜਕਾ ਫੜਿਆ ਗਿਆ ਹੈ ਜੰਡੇਆਲੇ ਦਾ ਰਹਿਣ ਵਾਲਾ ਪਿੱਛੋਂ ਅਮਰਸਰ ਰੂਰਲ ਦਾ ਉਹਨੇ ਰਾਮ ਤੀਰਤ ਰੋਡ ਦੇ ਉੱਤੇ ਨਾ ਭੁੱਲਰ ਨੇ ਇਹਨੂੰ ਮਕਾਨ ਇੱਕ ਕਿਰਾਏ ਤੇ ਲੈ ਕੇ ਦਿੱਤਾ ਸੀਗਾ ਉੱਥੇ ਰਹਿ ਰਿਹਾ ਸੀ ਉੱਥੋਂ ਹੀ ਇਹ ਸਾਰੀ ਜਿਹੜੀ ਇਹ ਨੈਟਵਰਕ ਚਲਾ ਰਿਹਾ ਸੀਗਾ ਬਾਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਵ ਇਹਨਾਂ ਨੂੰ ਸਾਰੀ ਡਾਇਰੈਕਸ਼ਨ ਦਿੰਦਾ ਸੀਗਾ ਵਰਚੁਅਲ ਨੰਬਰਸ ਤੋਂ ਔਰ ਉਸ ਤੇ ਇੱਕ ਕਾਰਵਾਈ ਕਰਦੇ ਸੀਗੇ ਜਿਹੜੇ ਦੋ ਹਵਾਲਾ ਵੱਡੇ ਡੀਲਰ ਨੇ ਇੱਕ ਪ੍ਰਦੀਪ ਸ਼ਰਮਾ ਤੇ ਮਨੀਸ਼ ਸ਼ਰਮਾ ਪ੍ਰਦੀਪ ਸ਼ਰਮਾ ਜਿਹੜਾ ਇਹ ਅਬੀਕਾਨੇ ਰਾਜਸਥਾਨ ਦਾ ਰਹਿਣ ਵਾਲਾ ਹੈ ਗਾਰਮੈਂਟਸ ਦਾ ਕੰਮ ਕਰਦਾ ਹੈ ਐਮਏ ਤੱਕ ਨੇ ਪੜ੍ਹਾਈ ਕੀਤੀ ਹੋਈ ਹੈ ਔਰ ਬਹੁਤ ਵੱਡਾ ਹਵਾਲਾ ਡੀਲਰ ਇਹਨੂੰ ਆਪਾਂ ਸਮਝ ਸਕਦੇ ਆ ਇਹ ਨੈਟਵਰਕ ਜਿਹੜਾ ਡਰੱਗਸ ਦਾ ਉਹਦੇ ਵਿੱਚ ਇਨਵੋਲਟ ਸੀਗਾ ਪਰ ਮਨੀ ਵੀ ਜਿਹੜਾ ਹੈ ਵੀ ਗਾਰਮੈਂਟਸ ਦਾ ਟ੍ਰੇਡ ਕਰਦਾ ਲੁਧਿਆਣੇ ਦੇ ਵਿੱਚ ਇਹ ਵੀ ਇੱਥੇ ਗ੍ਰਿਫਤਾਰ ਹੋਇਆ ਬੇਸਿਕ ਗੱਲ ਕੀ ਹੈ ਕਿ ਜਿਹੜਾ ਜਿੰਨਾ ਵੀ ਡਰੱਗ ਟ੍ਰੇਡ ਜਾਂ ਆਰਮਸ ਟ੍ਰੇਡ ਚੱਲਦਾ ਉਹਦੇ ਜਿਹੜੇ ਪਾਰ ਬੈਠੇ ਸਮਗਲਰਸ ਨੇ ਪਾਕਿਸਤਾਨ ਸਾਈਡ ਤੇ ਉਹ ਆਪਣੀ ਜਿਹੜੀ ਪ੍ਰਸੀਡਸ ਆਫ ਡਰੱਗ ਟ੍ਰੇਡ ਜਿਹੜੇ ਕ੍ਰਾਈਮ ਦੀਆਂ ਪ੍ਰੋਸੀਡਸ ਨੇ ਉਹ ਰিসিਵ ਕਰਦੇ ਵਾਪਸ ਥਰੂ ਹਵਾਲਾ ਚੈਨਲਸ ਤਾਂ ਹੀ ਇਹਦੀ ਕਮਰਸ਼ੀਅਲ ਜਿਹੜੀ ਹੈ ਵਾਇਬਿਲਟੀ ਬਣੀ ਰਹਿੰਦੀ ਹੈ ਤੇ ਉਹ ਉਹਨਾਂ ਦਾ ਜਿਹੜਾ ਧੰਦਾ ਚੱਲਦਾ ਰਹਿੰਦਾ ਸੋ ਮੇਨ ਜਦੋਂ ਨੈਟਵਰਕ ਟੁੱਟਦਾ ਰਿਕਵਰੀ 1 ਕਿਲੋ ਹਿਰੋਇਨ ਵੀ ਨਾਲ ਹੋਈ ਹੈ 1.1 ਕਿਜੀ ਪਰ ਉਸ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਅਸਲੀ ਲੱਕ ਜਿਹੜਾ ਟੁੱਟਦਾ ਹੈ ਜਿਹੜਾ ਸਪਾਇਨ ਸਮੈਸ਼ ਹੁੰਦੀ ਹੈ ਡਰਗ ਕਾਟਲ ਦੀ ਉਹ ਹੁੰਦੀ ਹੈ ਡਰਗ ਟ੍ਰੇਡ ਦੇ ਵਿੱਚ ਜਿਹੜਾ ਹਵਾਲਾ ਦੀ ट्रांजैक्शन ਨੂੰ ਔਰ ਜਿਹੜਾ ਸਿੰਡੀਕੇਟ ਹੈ ਉਹਨੂੰ ਸਮੈਸ਼ ਕਰਕੇ ਸੋ ਮੈਂ ਸਮਝਦਾ ਇਹ ਰਿਕਵਰੀ ਨਾ ਵੀ ਵੱਡੀ ਕਾਮਯਾਬੀ ਹੈ ਕਿਉਂਕਿ ਇੱਡਾ ਵੱਡਾ ਅਮਾਉਂਟ ਕੈਸ਼ ਦੇ ਵਿੱਚ ਔਰ ਤਕਰੀਬਨ 1 ਕਰੋੜ ਦਾ ਹੈ ਟੋਟਲ ਆਪਾਂ ਸਮਝ ਸਕਦੇ ਹਾਂ ਸਾਰਾ ਇਹ ਹਵਾਲਾ ट्रांजैक्शन ਅਨਵੀਲ ਹੋਈ ਹੈ ਅਨਰਥ ਹੋਈ ਹੈ ਔਰ ਇਹਦੇ ਤੇ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ ਕਿਉਂਕਿ ਗੁਰਦੀਪ ਦੇ ਦਸਨ ਮੁਤਾਬਕ ਇਹਨੇ ਜਿੱਥੇ ਹੋਰ ਸਪਲਾਈ ਵੀ ਕੀਤੀਆਂ ਕਨਸਾਈਨਮੈਂਟਸ ਉਹ ਅਲੱਗਰ ਸਾਡੀ ਟੀਮ ਕੰਮ ਕਰ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਜਿਹੜਾ ਹਵਾਲਾ ਨੈਟਵਰਕ ਹੈ ਤੇ ਇਹਦੇ ਅੱਗੇ ਹੋਰ ਕੰਮ ਬਾਕੀ ਹੈ ਔਰ ਜਿੰਨੀਆਂ ਵੀ ਇਹਦੇ ਨਾਲ ਰਿਲੇਟਡ ਇਨਫੋਰਸਮੈਂਟ ਏਜੰਸੀਜ਼ ਨੇ ਉਹਨਾਂ ਨਾਲ ਵੀ ਇਹ ਸ਼ੇਅਰ ਕੀਤਾ ਜਾਊਗਾ ਕਿਉਂਕਿ ਡਰਗ ਪ੍ਰੋਸੀਡਸ ਨੇ ਇਹ ਬੜੀ ਇੰਪੋਰਟੈਂਟ ਨੇ ਔਰ ਇੰਨਾ ਕੈਸ਼ ਜਿਹੜਾ ਫੜਿਆ ਜਾਣਾ ਇਟਸੈਲਫ ਸ਼ੋਜ਼ ਇਹ ਕਿੰਨਾ ਇਹ بزਨਸ ਬੜਾ ਫਰੂਟਫੁਲੀ ਕੰਮ ਕਰ ਰਿਹਾ ਹੈ ਔਰ ਬੜੀ ਇਨੀ ਦੇਰ ਤੋਂ ਇਸ ਕੰਮ ਚ ਲੱਗੇ ਹੋਏ ਨੇ ਸੋ ਮੈਂ ਇਸ ਸਾਰੇ ਕੰਮ ਵਾਸਤੇ ਆਪਣੀ ਟੀਮ ਨੂੰ ਜਿਹਦੇ ਚ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੋਂ ਉਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਨਾ ਕਿਉਂਕਿ ਇਹ ਬੜਾ ਮਿਹਨਤ ਨਾਲ ਕੰਮ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਕੰਮ ਕਰਨਾ ਪੈਂਦਾ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੋਂ ਅੱਗੇ ਸਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ ਸੋ ਮੈਂ ਫਖਰ ਮਹਿਸੂਸ ਕਰਦਾ ਇਸ ਟੀਮ ਵਾਸਤੇ ਜਿਨ੍ਹਾਂ ਨੇ ਇਹ ਸਾਰਾ ਲੱਕ ਤੋੜਿਆ ਡਰ ਕਾਟ ਲਾ ਪਾਕਿਸਤਾਨ ਨਾ ਕੋਈ